ਟਾਈਮ ਮੈਨੇਜਮੈਂਟ ਦੀ ਗੱਲ ਕਰੀਏ ਤਾਂ ਟਾਈਮ ਮੈਨੇਜਮੈਂਟ ਹੈ ਕੀ? ਸਭ ਤੋਂ ਪਹਿਲਾਂ ਸੋਚਦੇ ਹਾਂ, ਤੁਹਾਡੇ ਕੋਲ ਕਿੰਨੇ ਘੰਟੇ ਆ? ਚੌਵੀ ਘੰਟੇ ਆ। ਮੇਰੇ ਕੋਲ ਕਿੰਨੇ ਘੰਟੇ ਆ? ਚੌਵੀ ਘੰਟੇ ਆ। ਪ੍ਰਧਾਨ ਮੰਤਰੀ ਕੋਲ ਚੌਵੀ ਘੰਟੇ ਨੇ, ਵਿਰਾਟ ਕੋਹਲੀ ਕੋਲ ਚੌਵੀ ਘੰਟੇ ਨੇ, ਜਿਹੜੇ ਐਸਟਰੋਨੌਟ ਸਾਡੇ ਉੱਥੇ ਜਾ ਕੇ ਅੰਤਰਿਕਸ਼ ਦੇ ਵਿੱਚ ਜਾ ਕੇ ਸਾਰਾ ਕੰਮ ਕਰ ਰਹੇ ਨੇ, ਉਹਨਾਂ ਕੋਲ ਵੀ ਸੇਮ ਹੀ ਟਾਈਮ ਸੀਗਾ ਇੱਥੇ। ਐਂਡ ਅਗਰ ਅਸੀਂ ਗੱਲ ਕਰੀਏ ਜਿਹੜੇ ਪੀਸੀਐਸ ਦੇ ਐਗਜ਼ਾਮ ਕਲੀਅਰ ਕਰ ਰਹੇ ਨੇ, ਯੂਪੀਐਸਸੀ ਦੇ ਐਗਜ਼ਾਮ ਕਲੀਅਰ ਕਰ ਰਹੇ ਨੇ, ਉਹਨਾਂ ਕੋਲ ਵੀ ਚੌਵੀ ਘੰਟੇ ਆ। ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਰੋਟੀ ਵੀ ਖਾਣੀ ਆ, ਕੰਮ ਵੀ ਕਰਨੇ ਆ, ਪੜ੍ਹਨਾ ਵੀ, ਆਪਣੇ ਪੇਰੈਂਟਸ ਨਾਲ ਟਾਈਮ ਵੀ ਸਪੈਂਡ ਕਰਨਾ ਹੈ। ਸੋ ਹਰ ਇੱਕ ਬੰਦੇ ਦੀ ਸਿਚੁਏਸ਼ਨ ਸੇਮ ਨਹੀਂ ਹੈ, ਪਰ ਹਰ ਇੱਕ ਬੰਦੇ ਕੋਲ ਘੰਟੇ ਤਾਂ ਚੌਵੀ ਹੀ ਹਨ। ਇਹ ਸਾਡੇ ਤੇ ਡਿਪੈਂਡ ਕਰਦਾ ਏ ਕਿ ਅਸੀਂ ਉਸ ਚੀਜ਼ ਨੂੰ ਮੈਨੇਜ ਕਿਵੇਂ ਕਰਦੇ ਆ। ਜੇ ਸਾਡਾ ਸੁਪਨਾ ਸਾਡੇ ਤੋਂ ਵੱਡਾ ਹੈਗਾ ਨਾ, ਜੇ ਸਾਡਾ ਸੁਪਨਾ ਸਾਡੇ ਆਲਸ ਤੋਂ ਵੱਡਾ ਹੈਗਾ ਨਾ, that means ਫਿਰ ਤੁਸੀਂ ਉਹ ਚੌਵੀ ਘੰਟਿਆਂ ਦੇ ਵਿੱਚ ਉਸ ਸੁਪਨੇ ਦੇ ਲਈ ਕੁਛ ਨਾ ਕੁਛ ਘੰਟੇ ਤਾਂ ਜ਼ਰੂਰ ਕੱਢੋਗੇ। ਪਰ ਹਾਂ, ਜੇ ਸਾਡਾ ਸੁਪਨਾ ਹੀ ਨਹੀਂ ਵੱਡਾ ਹੈਗਾ, ਫਿਰ ਤਾਂ ਜੀ ਸਾਡੇ ਤੋਂ ਟਾਈਮ ਮੈਨੇਜਮੈਂਟ ਕਦੇ ਹੋਣਾ ਹੀ ਨਹੀਂ। ਸੋ ਟਾਈਮ ਮੈਨੇਜਮੈਂਟ ਕੁਛ ਨਹੀਂ ਹੁੰਦਾ, ਸਾਡਾ ਸੁਪਨਾ ਸਾਡੇ ਲਈ ਵੱਡਾ ਹੋਣਾ ਚਾਹੀਦਾ ਹੈ, ਪ੍ਰਾਇਓਰਿਟੀ ਸਾਡਾ ਸੁਪਨਾ ਹੋਣਾ ਚਾਹੀਦਾ ਹੈ।